ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਤੇਰਾਂ ਸੌ ਪੰਜਾਹ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਤੇਰਾਂ ਸੌ ਇਕਵੰਜਾ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪ੍ਰਭਾਤੀ। ਆਦਿ ਜੁਗਾਦਿ ਜੁਗਾਦਿ ਜੁਗੋ ਜੁਗ ਤਾ ਕਾ ਅੰਤ ਨ ਜਾਣਿਆ। ਉਹ ਪ੍ਰਭੂ ਪਰਮਾਤਮਾ ਸਾਰੇ ਸੰਸਾਰ ਦਾ ਮੂਲ ਹੈ, ਯੁੱਗਾਂ ਦੇ ਆਦਿ ਤੋਂ ਹੈ, ਹਰੇਕ ਯੁੱਗ ਵਿੱਚ ਮੌਜੂਦ ਹੈ, ਉਸ ਦੇ ਗੁਣਾਂ ਦਾ ਕਿਸੇ ਨੇ ਅੰਤ ਨਹੀਂ ਪਾਇਆ। ਸਰਬ ਨਿਰੰਤਰ ਰਾਮ ਰਿਹਾ ਰਵ ਐਸਾ ਰੂਪ ਬਖਾਨਿਆ। ਉਹ ਰਾਮ ਸਭ ਜੀਵਾਂ ਵਿੱਚ ਇੱਕ ਰਸ ਵਿਆਪਕ ਹੈ। ਸਭ ਧਾਰਮਿਕ ਪੁਸਤਕਾਂ ਨੇ ਉਸ ਰਾਮ ਦਾ ਕੁਝ ਇਹੋ ਜਿਹਾ ਸਰੂਪ ਬਿਆਨ ਕੀਤਾ ਹੈ ਕਿ ਪਰਮਾਤਮਾ ਸਾਰੇ ਪਾਸੇ ਹੈ। ਗੋਬਿੰਦ ਗਾਜੈ ਸ਼ਬਦ ਬਾਜੈ। ਜਦ ਹਿਰਦੇ ਵਿੱਚ ਗੁਰੂ ਦਾ ਗੋਬਿੰਦ ਨਾਮ ਦਾ ਸ਼ਬਦ ਵਾਜਾ ਵੱਜਦਾ ਹੈ, ਆਨੰਦ ਰੂਪੀ ਮੇਰੋ ਰਾਮਈਆ ਰਹਾਓ, ਤਾਂ ਮੇਰਾ ਸੋਹਣਾ ਸੁਖ ਸਰੂਪ ਰਾਮ ਪ੍ਰਗਟ ਹੋ ਜਾਂਦਾ ਹੈ। ਰਹਾਓ। ਬਾਵਨ ਬੀਖੂ ਬਾਨੈ ਬੀਖੇ ਬਾਸ ਤੇ ਸੁਖ ਲਾਗਿਲਾ। ਜਿਵੇਂ ਜੰਗਲ ਵਿੱਚ ਚੰਦਨ ਦੇ ਬੂਟੇ ਤੋਂ ਸਭ ਨੂੰ ਸੁਗੰਧੀ ਦਾ ਸੁੱਖ ਮਿਲਦਾ ਹੈ, ਉਹਦੀ ਸੰਗਤ ਨਾਲ ਸਧਾਰਨ ਰੁੱਖ ਚੰਦਨ ਵਾਂਗ ਬਣ ਜਾਂਦਾ ਹੈ। ਸਰਬੇ ਆਦਿ ਪਰਮ ਲਾਦ ਕਾਸ਼ਟ ਚੰਦਨ ਭੈਲਾ। ਤਿਵੇਂ ਉਹ ਸਭ ਜੀਵਾਂ ਦਾ ਮੂਲ ਰਾਮ ਪਰਮਾਤਮਾ ਸਭ ਗੁਣਾਂ ਰੂਪ ਸੁਗੰਧੀਆਂ ਦਾ ਮੂਲ ਹੈ। ਉਸ ਦੀ ਸੰਗਤ ਵਿੱਚ ਸਧਾਰਨ ਜੀਵ ਗੁਣਾਂ ਵਾਲੇ ਹੋ ਜਾਂਦੇ ਹਨ। ਤੁਮ ਚੇ ਪਾਰਸ ਹਮ ਚੇ ਲੋਹਾ ਸੰਗੇ ਕੰਚਨ ਭੈਲਾ। ਹੇ ਰਾਮ ਪਰਮਾਤਮਾ, ਤੂੰ ਪਾਰਸ ਹੈ, ਮੈਂ ਲੋਹਾ ਹਾਂ, ਤੇਰੀ ਸੰਗਤ ਵਿੱਚ ਮੈਂ ਸੋਨਾ ਬਣ ਗਿਆ ਹਾਂ। ਤੂੰ ਦਿਆਲ ਰਤਨ ਲਾਲ ਨਾਮਾ ਸਾਚ ਸਮਾਇਲਾ। ਤੂੰ ਦਇਆ ਦਾ ਘਰ ਹੈ, ਤੂੰ ਰਤਨ ਹੈ, ਤੂੰ ਲਾਲ ਹੈ ਪਰਮਾਤਮਾ। ਮੈਂ ਨਾਮਾ ਤੈਂ ਸਦਾ ਥਿਰ ਰਹਿਣ ਵਾਲੇ ਵਿੱਚ ਲੀਨ ਹੋ ਗਿਆ ਹਾਂ। ਪ੍ਰਭਾਤੀ। ਅਕੁਲ ਪੁਰਖ ਇਕ ਚਲਤ ਉਪਾਇਆ। ਜਿਸ ਪਰਮਾਤਮਾ ਦੀ ਕੋਈ ਖਾਸ ਕੁੱਲ ਨਹੀਂ ਹੈ, ਉਸ ਸਰਬ ਵਿਆਪਕ ਨੇ ਇਹ ਜਗਤ ਰੂਪ ਇੱਕ ਖੇਡ ਬਣਾ ਦਿੱਤੀ ਹੈ। ਘਟ ਘਟ ਅੰਤਰ ਬ੍ਰਹਮ ਲੁਕਾਇਆ।
ਹਰੇਕ ਸਰੀਰ ਵਿੱਚ, ਹਰੇਕ ਦੇ ਅੰਦਰ ਉਸਨੇ ਆਪਣਾ ਆਤਮਾ ਗੁਪਤ ਰੱਖ ਦਿੱਤਾ ਹੈ। ਜੀ ਕੀ ਜੋਤ ਨ ਜਾਣੈ ਕੋਈ, ਸਾਰੇ ਜੀਵਾਂ ਵਿੱਚ ਵਸਦੀ ਜੋਤ ਨੂੰ ਤਾਂ ਕੋਈ ਪ੍ਰਾਣੀ ਜਾਣਦਾ ਨਹੀਂ ਹੈ। ਤੈ ਮੈਂ ਕੀਆ ਸੋ ਮਾਲੂਮ ਹੋਈ ਰਹਾਉ। ਪਰ ਅਸੀਂ ਜੋ ਕੁਝ ਕਰਦੇ ਹਾਂ, ਉਹ ਸਾਡੇ ਅੰਦਰ ਅੰਦਰ ਵਸਦੀ ਜੋਤ ਨੂੰ ਮਾਲੂਮ ਹੋ ਜਾਂਦਾ ਹੈ। ਰਹਾਉ। ਜਿਉ ਪਰਗਾਸਿਆ ਮਾਟੀ ਕੋ ਭੇਉ, ਜਿਵੇਂ ਮਿੱਟੀ ਤੋਂ ਘੜਾ ਬਣ ਜਾਂਦਾ ਹੈ। ਆਪ ਹੀ ਕਰਤਾ ਬੀਠੁਲ ਦਿਓ, ਤਿਵੇਂ ਉਹ ਆਪ ਤਿਵੇਂ ਉਹ ਬੀਠੁਲ ਪ੍ਰਭੂ ਪਰਮਾਤਮਾ ਆਪ ਹੀ ਸਭ ਕੁਝ ਪੈਦਾ ਕਰਨ ਵਾਲਾ ਹੈ। ਜੀ ਕਾ ਬੰਧਨ ਕਰਮ ਵਿਆਪੈ, ਜੀਵ ਦਾ ਕੀਤਾ ਹੋਇਆ ਕੰਮ ਉਸ ਲਈ ਜੰਜਾਲ ਹੋ ਢੁਕਦਾ ਹੈ। ਜੋ ਕਿਛ ਕੀਆ ਸੋ ਆਪੈ ਆਪੈ, ਪਰ ਇਹ ਜੰਜਾਲ ਆਦਿਕ ਵੀ ਜੋ ਕੁਝ ਬਣਾਇਆ ਹੈ, ਪ੍ਰਭੂ ਨੇ ਆਪ ਹੀ ਬਣਾਇਆ ਹੈ। ਭਰਨਵਤ ਨਾਮਦੇਉ ਇਹੋ ਜੀਉ ਚਿਤਵੈ ਸੋ ਲਹੈ। ਨਾਮਦੇਵ ਬੇਨਤੀ ਕਰਦਾ ਹੈ, ਇਹ ਜੀਵ ਜਿਸ ਸ਼ੈ ਉੱਤੇ ਆਪਣਾ ਮਨ ਟਿਕਾਉਂਦਾ ਹੈ, ਉਸ ਨੂੰ ਹਾਸਲ ਕਰ ਲੈਂਦਾ ਹੈ। ਅਮਰ ਹੋਏ ਸਦ ਆਕੁਲ ਰਹੈ। ਜੇ ਜੀਵ ਸਰਬ ਵਿਆਪਕ ਪਰਮਾਤਮਾ ਨੂੰ ਆਪਣੇ ਮਨ ਵਿੱਚ ਟਿਕਾਏ ਤਾਂ ਉਸ ਅਮਰ ਪ੍ਰਭੂ ਵਿੱਚ ਟਿਕ ਕੇ ਆਪ ਵੀ ਅਮਰ ਹੋ ਜਾਂਦਾ ਹੈ। ਪ੍ਰਭਾਤੀ ਭਗਤ ਬੇਣੀ ਜੀ ਕੀ। ਰਾਗ ਪ੍ਰਭਾਤੀ ਵਿੱਚ ਭਗਤ ਬੇਣੀ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਤਨ ਚੰਦਨ ਮਸਤਕ ਪਾਤੀ। ਹੇ ਲੰਪਟ, ਤੂੰ ਸਰੀਰ ਉੱਤੇ ਚੰਦਨ ਤੇ ਲੇਪ ਤੇ ਮੱਥੇ ਉੱਤੇ ਤੁਲਸੀ ਦੇ ਪੱਤਰ ਲਾਉਂਦਾ ਹੈ। ਹਿਰਦੇ ਅੰਤਰ ਕਰ ਤਲ ਕਾਤੀ, ਪਰ ਤੇਰੇ ਹਿਰਦੇ ਵਿੱਚ ਇਉਂ ਕੁਝ ਹੋ ਰਿਹਾ ਹੈ ਜਿਵੇਂ ਤੇਰੇ ਹੱਥਾਂ ਵਿੱਚ ਕੈਂਚੀ ਫੜੀ ਹੋਈ ਹੈ। ਠੱਗ ਦਿਸ਼ਟ ਬਗਾ ਲਿਵ ਲਾਗਾ, ਤੇਰੀ ਨਿਗਾਹ ਠੱਗਾਂ ਵਾਲੀ ਹੈ, ਪਰ ਬਗਲੇ ਵਾਂਗ ਤੂੰ ਸਮਾਧੀ ਲਾਈ ਹੋਈ ਹੈ। ਦੇਖ ਬੈਸਨੋ ਪ੍ਰਾਨ ਮੁਖ ਭਾਗਾ, ਪਰ ਵੇਖਣ ਨੂੰ ਤੂੰ ਵੈਸ਼ਨੋ ਜਾਪਦਾ ਹੈ, ਜਿਵੇਂ ਤੇਰੇ ਮੂੰਹ ਵਿੱਚੋਂ ਸਵਾਸ ਵੀ ਨਿਕਲ ਗਏ ਹਨ, ਭਾਵ ਵੇਖਣ ਨੂੰ ਤੂੰ ਬੜਾ ਹੀ ਦਇਆਵਾਨ ਜਾਪਦਾ ਹੈ। ਕਲ ਭਗਵਤ ਬੰਦ ਚਿਰਾਮੰ। ਹੇ ਵਿਸ਼ਈ ਮਨੁੱਖ, ਤੂੰ ਕਲਯੁਗੀ ਸੁਭਾਅ ਵਿੱਚ ਅਪਵਿੱਤਰ ਹੈ, ਪਰ ਮੂਰਤੀ ਨੂੰ ਚਿਰ ਤੱਕ ਨਮਸਕਾਰ ਕਰਦਾ ਹੈ। ਕਰੂਰ ਦਿਸ਼ਟ ਰਤਾ ਨਿਸਬਾਦੰ ਰਹਾਉ। ਤੇਰੀ ਨਜ਼ਰ ਟੇਢੀ ਹੈ, ਤੇਰੀ ਨਿਗਾਹ ਵਿੱਚ ਖੋਟ ਹੈ ਤੇ ਦਿਨ ਰਾਤ ਤੂੰ ਮਾਇਆ ਦੇ ਧੰਦਿਆਂ ਵਿੱਚ ਰਤਾ ਹੋਇਆ ਹੈ, ਉਤੋਂ ਉਤੋਂ ਪਰਮਾਤਮਾ ਦਾ ਨਾਮ ਜਪਦਾ ਹੈ। ਰਹਾਉ।
ਨਿਤ ਪ੍ਰਾਤ ਇਸਨਾਨ ਸਰੀਰੰ, ਹੇ ਵਿਸ਼ਈ ਮਨੁੱਖ, ਤੂੰ ਹਰ ਰੋਜ਼ ਆਪਣੇ ਸਰੀਰ ਨੂੰ ਇਸ਼ਨਾਨ ਕਰਾਂਦਾ ਹੈ, ਪਰ ਤੇਰੇ ਮਨ ਵਿੱਚ ਕਪਟ ਹੈ, ਤੇਰੇ ਮਨ ਵਿੱਚ ਦਇਆ ਨਹੀਂ ਹੈ। ਤੂੰ ਬਸ ਸਰੀਰ ਨੂੰ ਇਸ਼ਨਾਨ ਕਰਾਉਣ ਨੂੰ ਹੀ ਸਭ ਕੁਝ ਸਮਝਦਾ ਹੈ। ਦੋਇ ਧੋਤੀ ਕਰਮ ਮੁਖ ਖੀਰੰ, ਦੋ ਧੋਤੀਆਂ ਰੱਖਦਾ ਹੈ, ਹੋਰ ਕਰਮ ਕਾਂਡ ਵੀ ਕਰਦਾ ਹੈ, ਦੁੱਧਾ ਧਾਰੀ ਹੈ। ਹਿਰਦੈ ਛੁਰੀ ਸੰਧਿਆਨੀ, ਪਰ ਆਪਣੇ ਹਿਰਦੇ ਵਿੱਚ ਤੂੰ ਛੁਰੀ ਕੱਸ ਕੇ ਰੱਖੀ ਹੋਈ ਹੈ। ਪਰ ਦਰਬ ਹਿਰਨ ਕੀ ਬਾਨੀ, ਤੇ ਤੈਨੂੰ ਪਰਾਇਆ ਧਨ ਠੱਗਣ ਦੀ ਆਦਤ ਪਈ ਹੋਈ ਹੈ। ਸਿਲ ਪੂਜਸ ਚੱਕਰ ਗਣੇਸ਼ੰ, ਹੇ ਲੰਪਟ, ਤੂੰ ਸਿਲਾ ਪੂਜਦਾ ਹੈ, ਸਰੀਰ ਉੱਤੇ ਤੂੰ ਗਣੇਸ਼ ਦੇਵਤੇ ਦੇ ਨਿਸ਼ਾਨ ਬਣਾਏ ਹੋਏ ਹਨ। ਨਿਸ ਜਾਗਤ ਭਗਤ ਪਰਵੇਸ਼ੰ, ਰਾਤ ਨੂੰ ਰਾਸਾਂ ਵਿੱਚ ਭਗਤੀ ਵਜੋਂ ਜਾਗਦਾ ਵੀ ਹੈ, ਉੱਥੇ ਪੈਰਾਂ ਨਾਲ ਤੂੰ ਨੱਚਦਾ ਵੀ ਹੈ। ਪਗ ਨਾਚ ਸਚਿੱਤ ਅਕਰਮੰ, ਪਰ ਤੇਰਾ ਚਿੱਤ ਮੰਦੇ ਕਰਮਾਂ ਵਿੱਚ ਹੀ ਮਗਨ ਰਹਿੰਦਾ ਹੈ, ਭਾਵੇਂ ਤੇਰੇ ਪੈਰ ਭਗਤੀ ਵਿੱਚ ਨੱਚਦੇ ਹਨ। ਏ ਲੰਪਟ ਨਾਚ ਅਧਰਮੰ, ਹੇ ਲੰਪਟ, ਇਹ ਨਾਚ ਕੋਈ ਧਰਮ ਦਾ ਕੰਮ ਨਹੀਂ ਹੈ। ਮਿਰਗਾਸਣ ਤੁਲਸੀ ਮਾਲਾ, ਪੂਜਾ ਪਾਠ ਵੇਲੇ ਤੂੰ ਹਿਰਨ ਦੀ ਖੱਲ ਦੀ ਆਸਣ ਵਰਤਦਾ ਹੈ, ਤੁਲਸੀ ਦੀ ਮਾਲਾ ਤੇਰੇ ਪਾਸ ਹੈ। ਕਰ ਊਜਲ ਤਿਲਕ ਕਪਾਲਾ, ਸਾਫ਼ ਹੱਥਾਂ ਨਾਲ ਤੂੰ ਮੱਥੇ ਉੱਤੇ ਤਿਲਕ ਲਾਂਦਾ ਹੈ। ਹਿਰਦੈ ਕੂੜ ਕੰਠ ਰੁਦਰਾਖੰ, ਗਲ ਵਿੱਚ ਤੂੰ ਰੁਦਰਾਖ ਦੀ ਮਾਲਾ ਪਾਈ ਹੋਈ ਹੈ, ਪਰ ਤੇਰੇ ਹਿਰਦੇ ਵਿੱਚ ਠੱਗੀ ਹੈ। ਰੇ ਲੰਪਟ ਕ੍ਰਿਸ਼ਨ ਅਧਰਮੰ, ਹੇ ਲੰਪਟ ਕ੍ਰਿਸ਼ਨ ਅਭਾਖੰ, ਹੇ ਲੰਪਟ, ਤੂੰ ਹਰੀ ਨੂੰ ਸਿਮਰ ਨਹੀਂ ਰਿਹਾ ਹੈ, ਤੂੰ ਤੇ ਬਸ ਲੋਕ ਵਿਖਾਵਾ ਕਰਕੇ ਲੋਕਾਂ ਨੂੰ ਠੱਗਣ ਡਿਆ ਹੈ। ਭਗਤ ਬੇਣੀ ਜੀ ਨੇ ਜੋ ਉਸ ਸਮੇਂ ਵੇਖਿਆ, ਜੋ ਆਸੇ-ਪਾਸੇ ਸੰਸਾਰ ਵਿੱਚ ਵੇਖਿਆ, ਦੁਨੀਆ ਵਿੱਚ ਵੇਖਿਆ ਲੋਕ ਕੀ ਕਰ ਰਹੇ ਹਨ, ਉਹਨਾਂ ਨੇ ਆਪਣੀ ਬਾਣੀ ਵਿੱਚ ਇਉਂ ਲਿਖ ਦਿੱਤਾ ਕਿ ਤੂੰ ਨਿਰਾ ਬੰਦਿਆ ਧਰਮ ਤੇ ਠੱਗੀ, ਧਰਮ ਤੇ ਠੱਗੀ ਨੂੰ ਨਾਲ ਨਾਲ ਰੱਖੀ ਬੈਠਾ ਹੈ, ਧਰਮ ਦੇ ਲਿਬਾਸ ਪਹਿਨਦਾ ਹੈ, ਇਸ਼ਨਾਨ ਕਰਦਾ ਹੈ, ਪਰ ਤੇਰਾ ਮਨ ਜਿਹੜਾ ਹੈ ਉਹ ਪਰਮਾਤਮਾ ਤੋਂ ਕੋਹਾਂ ਦੂਰ ਹੈ। ਲੋੜ ਸੀ ਮਨ ਨੂੰ ਸਾਫ਼ ਕਰਨ ਦੀ, ਪਰ ਤੂੰ ਬਸ ਸਰੀਰ ਦੇ ਦੁਆਲੇ ਹੀ ਰਿਹਾ, ਤੂੰ ਬਸ ਠੱਗੀਆਂ ਹੀ ਮਾਰਨ ਦੇ ਰਿਹਾ। ਰੇ ਲੰਪਟ ਕ੍ਰਿਸ਼ਨ ਭਾਖੰ, ਹੇ ਲੰਪਟ, ਤੂੰ ਹਰੀ ਨੂੰ ਸਿਮਰ ਨਹੀਂ ਰਿਹਾ ਹੈ, ਤੂੰ ਬਸ ਦਿਖਾਵਾ ਕਰ ਰਿਹਾ ਹੈ।
ਜਿਨ ਆਤਮ ਤਤ ਨਾ ਚੀਨਿਆ। ਇਹ ਗੱਲ ਸੱਚ ਹੈ ਕਿ ਜਿਸ ਦਾ ਜਿਸ ਮਨੁੱਖ ਨੇ ਆਤਮਾ ਦੀ ਅਸਲੀਅਤ ਨੂੰ ਨਹੀਂ ਪਛਾਣਿਆ, ਸਭ ਫੋਕਟ ਧਰਮ ਬੀਨਿਆ, ਉਸ ਅੰਨ੍ਹੇ ਦੇ ਸਾਰੇ ਕਰਮ ਧਰਮ ਫੋਕੇ ਹਨ, ਲੋਕ ਦਿਖਾਵਾ ਹੀ ਹੈ। ਕਹੁ ਬੇਣੀ ਗੁਰਮੁਖ ਧਿਆਵੈ। ਬੇਣੀ ਆਖਦਾ ਹੈ ਕਿ ਉਹੀ ਮਨੁੱਖ ਸਿਮਰਨ ਕਰਦਾ ਹੈ ਜੋ ਗੁਰੂ ਦੇ ਸਨਮੁਖ ਹੁੰਦਾ ਹੈ। ਗੁਰਮੁਖ ਉਹ ਹੈ ਜਿਹਦਾ ਮੂੰਹ ਗੁਰੂ ਵੱਲ ਹੈ ਤੇ ਗੁਰੂ ਦੀ ਗੱਲ ਮੰਨਦਾ ਹੈ, ਤੇ ਮਨਮੁਖ ਉਹ ਹੈ ਜਿਹੜਾ ਆਪਣੇ ਮਨ ਦੇ ਪਿੱਛੇ ਤੁਰਦਾ ਹੈ ਤੇ ਗੁਰੂ ਦੀ ਗੱਲ ਨਹੀਂ ਮੰਨਦਾ। ਬੇਣੀ ਭਗਤ ਬੇਣੀ ਜੀ ਵੀ ਇਉਂ ਕਹਿ ਰਹੇ ਹਨ, ਕਉ ਬੇਣੀ ਗੁਰਮੁਖ ਧਿਆਵੈ। ਬੇਣੀ ਆਖਦਾ ਹੈ ਕਿ ਉਹੀ ਮਨੁੱਖ ਸਿਮਰਨ ਕਰਦਾ ਹੈ ਜੋ ਗੁਰੂ ਦੇ ਸਨਮੁਖ ਹੁੰਦਾ ਹੈ। ਬਿਨ ਸਤਿਗੁਰ ਬਾਟ ਨ ਪਾਵੈ। ਗੁਰੂ ਤੋਂ ਬਿਨਾਂ ਜ਼ਿੰਦਗੀ ਦਾ ਸਹੀ ਰਾਹ ਨਹੀਂ ਲੱਭਦਾ, ਕਿਉਂਕਿ ਗੁਰੂ ਦੱਸਦਾ ਹੈ ਪਰਮਾਤਮਾ ਨੂੰ ਮਿਲਣ ਦਾ ਰਸਤਾ। ਜੇ ਸੋ ਚੰਦਾ ਉਗਵੈ, ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਿਨਾਂ ਜ਼ਿੰਦਗੀ ਵਿੱਚ ਹਨੇਰਾ ਹੀ ਰਹਿੰਦਾ ਹੈ। ਕਉ ਬੇਣੀ ਗੁਰਮੁਖ ਧਿਆਵੈ, ਬਿਨ ਸਤਿਗੁਰ ਬਾਟ ਨਾ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਤੇਰਾਂ ਸੌ ਇਕਵੰਜਾ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਤੇਰਾਂ ਸੌ ਬਵੰਜਾ ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।